ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਇੱਕ ਤੁਹਾਨੂੰ ਆ ਤਾਜੀ ਸੂਈ ਵੈੜ ਤੁਹਾਨੂੰ ਦਿਖਾਉਣੀ ਆ, ਇੱਕ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ ਤੇ ਇੱਕ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਜੀ। ਦਾ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀ ਜੀ ਮੇਰਾ ਜਿੰਦਾ ਜੀ।
ਹਾਂਜੀ।
ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ ਜੇ, ਤੇ ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਆਪਣਾ ਗਰਵਾਲੀ ਪੈਂਦਾ ਵੀ ਜੀ।
ਹਾਂਜੀ, ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦੇ ਕਰੀ।
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਹੈ। ਸ਼ੁਰੂਆਤ ਫਿਰ ਆ ਤਾਜੀ ਸੂਈ ਵੈੜ ਤੋਂ ਸ਼ੁਰੂ ਕਰ ਲਈਏ।
ਹਾਂਜੀ ਹਾਂਜੀ।
ਕਿੰਨਾ ਕੁ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ ਸੂਈ ਨੂੰ ਕੋਈ ਵੀਹ ਤੋਂ ਪੱਚੀ ਦਿਨ ਹੋ ਗਏ ਜੀ।
ਅੱਛਾ, ਵੀਹ ਪੱਚੀ ਦਿਨ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਠੀਕ ਹੈ, ਮਤਲਬ ਦੁੱਧ ਤੇ ਆ ਗਈ ਆ ਕੇ।
ਦੋਤੇ, ਹਾਂਜੀ, ਦੋਤੇ ਜੀ।
ਕਿੰਨਾ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਸਤਾਰਾਂ ਹਜੇ, ਸੋਲਾਂ ਹਜੇ, ਜਿਹੜਾ ਠੰਡਾ ਪਾਣੀ ਵਾਲਾ ਦੁੱਧ ਆ ਵੀ ਜੀ।
ਅੱਛਾ,
ਜਿਹੜਾ ਇੱਥੇ ਦੋ ਟਾਈਮ ਆਪਾਂ ਚਵਾ ਦੇਣਾ, ਲੀਟਰ ਮਰਵਾ ਦੇਣੇ ਅਗਲੇ ਨੂੰ।
ਤੇ ਆ ਠੀਕ, ਦੋ ਟਾਈਮ ਚੋ ਕੇ ਖੜੇ ਕੇ।
ਹਾਂਜੀ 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 ਹਾਂਜੀ।
ਚਲੋ ਖੋਲੋ ਹੁਣ।
ਬਹੁਤ ਵਧੀਆ ਹਰਪ੍ਰੀਤ ਜੀ ਵੱਛੀ।
ਸੂਆ ਕਿੰਨਵਾਂ ਜੇ?
ਸੂਆ ਹਰਪ੍ਰੀਤ ਜੀ ਪਹਿਲਾ ਜੀ।
ਠੀਕ ਹੈ,
ਹਾਂਜੀ, ਪਹਿਲਾ ਸੂਆ ਜੇ ਤੇ ਮੂੰਹੋਂ ਚਾਰ ਦੰਦ ਜੇ, ਵਿਖਾ ਦਿੰਨੇ ਆਪਾਂ।
ਤੋਰ ਦੋ ਫਿਰ ਇਹਨੂੰ। ਬਾਕੀ ਕੱਦ ਕਾਠ ਚੰਗਾ ਵਾ। ਆਹ ਦੇਖ ਸਕਦੇ ਜੀ, ਸੋਹਣੇ ਚਿਹਰੇ ਦੀ ਮਾਲਕ ਹੈ। ਦੰਦ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ, ਪਿਓਰ ਚਾਰ ਦੰਦ ਆ ਜਿਹੜੀ ਮੂੰਹ ਸਾਈਡ ਵਾਲੇ ਦੰਦ ਜੇ ਉਤਰਾ ਹੀ ਆ। ਠੀਕ ਹੈ, ਤੋੜਿਆ ਵੀ ਨਹੀਂ ਅਜੇ ਕੋਈ ਦੰਦ। ਲੈ ਜਾ ਬਾਹਰ।
ਠੰਡੀ ਐਡੀ ਹਰਪ੍ਰੀਤ ਜੀ, ਕੋਈ ਲਸ਼ੂ ਲਸ਼ੂ ਨਹੀਂ, ਕੋਈ ਇਹਨੇ ਪਰ ਨਹੀਂ ਦੇਣਾ।
ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ, ਸੋਹਣੇ ਕੱਦ ਕਾਠ ਦੀ ਆ। ਬਾਕੀ ਸੂਈ ਸਵਾਈ ਆ, ਚਵਾਈ ਤੁਸੀਂ ਆਪ ਕਰਕੇ ਖੜਨੀ ਆ। ਅਸੀਂ ਕਿਸੇ ਵੀ ਵੀਡੀਓ 'ਚ ਕਿਸੇ ਵੀ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਈਦੀ। ਤੁਸੀਂ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਨਾ ਹੁੰਦਾ, ਕਿਸੇ ਵੀ ਵੀਡੀਓ ਤੇ ਪਸ਼ੂ ਖੜਨਾ। ਲੈ ਜਾਓ ਵੀਰ ਜੀ। ਇੱਕ ਵਾਰੀ ਵੀਰ ਜੀ ਫੁਲਕਾਰੀ ਵੀ ਲਾ ਦਿਓ ਚੰਗੀ ਤਰ੍ਹਾਂ, ਰੰਗ ਰੁੰਗ ਦਿਖਾ ਦਈਏ ਇਹਦਾ। ਹਾਂ ਦੇਖ ਸਕਦੇ, ਲੈ ਜਾਓ ਜੀ। ਬੱਚਾ ਕੀ ਵੀਰ ਜੀ ਇਹਦੇ ਮਗਰ?
ਇਹਦੇ ਨਾਲ ਹਰਪ੍ਰੀਤ ਜੀ ਵੱਛਾ ਆ ਗਿਆ।
ਬੱਚਾ ਤੁਹਾਨੂੰ ਹੁਣੇ ਦਿਖਾ ਦਿੰਦੇ ਆ। ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹ ਹਰਪ੍ਰੀਤ ਜੀ ਫੋਨ ਤੇ ਕਰ ਲਾ, ਫੋਨ ਤੇ ਕਰ ਲਾ।
ਅੱਛਾ, ਇਹਦਾ ਫੋਨ ਤੇ ਕਰਨਾ, ਜਾਇਜ਼ ਹੀ ਰੱਖਣਾ।
ਜਾ ਜੀ, ਐਸਾ ਕੋਈ ਗੱਲ ਨਹੀਂ।
ਠੀਕ ਹੈ। ਤੇ ਦੁੱਧ ਸੋਲਾਂ ਲੀਟਰ ਪੱਕਾ ਚਵਾ ਕੇ ਦੋਗੇ?
ਇੱਥੇ ਚਵਾ ਦੇਣਾ ਵੀਰ ਜੀ, ਬਾਹਰ ਹੀ ਹੋਊਗਾ, ਆਪਾਂ ਸੋਲਾਂ ਕਿਲੋ ਕਹਿੰਦੇ।
ਇਹ ਆ ਕਿ ਸੋਲਾਂ ਲੀਟਰ ਹੋਵੇ ਤੇ ਕੋਈ ਤੁਹਾਡੇ ਘਰੋਂ ਲੈ ਜੇ, ਨਾ ਹੋਵੇ ਤੇ ਇੱਥੇ ਰਹਿਣ ਦੇ।
ਹਾਂ, ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆ,
ਇਹ ਹਰਪ੍ਰੀਤ ਜੀ ਸੂਈ ਨੂੰ ਕੋਈ ਵੀਹ ਤੇ ਪੱਚੀ ਦਿਨ ਦਾ ਸੂਆ ਜੀ।
ਅੱਛਾ
ਦੁੱਧ ਦੇ ਕੋਲੇ ਹੋ ਜੇ ਅੱਠ, ਦੁੱਧ ਹੋ ਜੇ ਨੌ, ਬਿਨਾਂ ਰੱਸੀ ਤੋਂ ਮਿਲਦੀ, ਬਹੁਤ ਠੰਡੀ ਆ।
ਅੱਛਾ ਅੱਛਾ, ਬਸ ਥੋੜਾ ਡਰਦੀ ਆ, ਤਰ੍ਹਾਂ ਠੰਡੀ ਧੀਰੀ ਆ ਤੇ ਬੱਚੇ ਤੋਂ ਬਿਨਾਂ ਹੀ ਆਏ।
ਹਾਂ, ਬਹੁਤ ਠੰਡੀ। ਹਾਂਜੀ ਹਾਂਜੀ ਹਾਂਜੀ, ਬੱਚੇ ਤੋਂ ਬਿਨਾਂ।
ਤੋਰ ਦੋ ਫਿਰ ਇਹਨੂੰ, ਥੋੜਾ ਡਰਦੀ ਡਰਦੀ ਆ। ਬਾਕੀ ਸਿੰਗ ਇਹਦੇ ਵੱਡੇ ਆ ਕਿਸੇ ਨੇ ਉੱਪਰ।
ਘਰੋਂ ਹਰਪ੍ਰੀਤ ਜੀ ਉਹ ਕਿਸੇ ਅਣਜਾਣ ਬੰਦੇ ਨੇ ਵੱਢ ਘੱਤੇ ਤੇ ਉਹ ਸਿੰਗ ਵੱਢਣ ਤੋਂ ਡਰਦੀ ਆ ਵੀ ਪਤਾ ਨਹੀਂ ਮੈਨੂੰ ਫੇਰ ਕੁਝ ਲੱਗੇਗਾ।
ਹਾਂਜੀ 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 ਹਾਂਜੀ,
ਕੋਈ ਕੋਈ ਤਾਜ਼ੇ ਸਿੰਗ ਨਹੀਂ ਵੱਢੇ, ਪੁਰਾਣੇ ਹੀ ਸਿੰਗ ਵੱਢੇ ਆ। ਕੋਈ ਇਹ ਨਾ ਅੰਦਾਜ਼ਾ ਲਾ ਲੇ ਵੀ ਇਹਨਾਂ ਵੱਢੇ ਹੋਣਗੇ। ਅਭੀ ਰੱਸੀ ਰੁੱਸੀ ਦੀ ਲੋੜ ਨਹੀਂ, ਉਦਾਂ ਹੀ ਬੜੀ ਚਵਾਈ ਚ ਵੀ ਬੜੀ ਮੋਟੀ ਲੱਗੀ ਆ।
ਠੀਕ ਹੈ,
ਹਾਂਜੀ, ਕੋਈ ਰੱਸੀ ਦੀ ਲੋੜ ਨਹੀਂ ਇਹਨੂੰ ਵਿਚਾਰੀ ਨੂੰ।
ਲੈ ਜਾਓ ਜੀ। ਤੇ ਕਿੰਨਾ ਵੀਰ ਜੀ ਇਹਦਾ ਮੁੱਲ?
ਇਹ ਅਠਾਰਾਂ ਦੀ ਦੇ ਦੀ ਹਰਪੀ ਜੀ।
ਅਠਾਰਾਂ ਹਜ਼ਾਰ ਦੀ।
ਹਾਂਜੀ, ਕਰਨਾ ਕੋਨੇ ਹਰਪੀ ਜੀ।
ਵਿੱਚੋਂ ਛੋਟ ਛਾਟ ਕਰ ਦੋਗੇ? ਠੀਕ ਹੈ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਪੱਕਾ ਦੁੱਧ ਵੀ ਜੀ ਇਹਦੇ ਕੋਲ ਅੱਠ ਕਿਲੋ ਚਵਾ ਦਾਂਗੇ।
ਪੱਕਾ ਦੁੱਧ ਕਿੰਨਾ ਚਵਾ ਦੋਗੇ ਇਹਦੇ ਕੋਲੋਂ? ਚਵਾ ਦੋਗੇ ਘਰੋਂ?
ਹਾਂਜੀ ਹਾਂਜੀ, ਚਵਾ ਦਾਂਗੇ।
ਠੀਕ ਹੈ। ਤੇ ਆਹ ਤੋਕੜ ਗੱਭਣ ਜੇ?
ਇਹ ਹਰਪੀ ਜੀ ਪੰਜਾਂ ਮਹੀਨੇ ਦੀ ਗੱਭਣ ਜੇ ਤੇ ਦੁੱਧ ਵੀ ਪੰਜ ਕਿਲੋ ਜੇ ਇਹਦੇ ਕੋਲੇ।
ਠੀਕ ਹੈ।
ਇਹਦੇ ਮਗਰ ਵੱਛੀ ਜੀ ਹਰਪੀ ਜੀ, ਆਹ ਜਿਹੜੀ ਪਰਾਂ ਆਹ ਵੱਛੀ ਹੈ।
ਅੱਛਾ, ਆਹ ਵੱਛੀ ਹੈ ਇਹਦੇ ਮਗਰ, ਤੇ ਆਹ ਵੱਛਾ ਉਹ ਗਾਂ ਦਾ ਪਹਿਲੇ ਨੰਬਰ,
ਹਾਂਜੀ, ਆਹ ਵੱਛਾ ਉਹ ਗਾਂ ਦਾ ਜੀ।
ਤੇ ਆਹ ਵੱਛੀ ਤੋਕੜ ਗੱਭਣ ਗਾਂ ਦੀ ਵੱਛੀ ਹੈ ਜਿਹੜੀ ਆਹ ਵਾਲੀ।
ਮੂੰਹ ਮਾ ਵੇਖੋ ਵੱਛੀ ਆ ਬਹੁਤ ਵਧੀਆ। ਹਾਂਜੀ ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਜੇ ਵੀਰ ਜੀ?
ਇਹਦੇ ਕੋਲ ਹਰਪੀ ਜੀ ਦੁੱਧ ਹੀ ਪੰਜ ਕਿਲੋ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ, ਇਹਨੂੰ ਹਰਪੀ ਜੀ ਨੱਥ ਪਾਈ ਸੀ ਨਾ, ਆਪ ਤਲਿਆਰਾ ਪਾਤਾ ਤਦ ਕਰਕੇ ਕਰਦੀ ਹੈ।
ਅੱਛਾ, ਠੀਕ ਆ।
ਹਾਂਜੀ,
ਬਾਕੀ ਸਾਰੀਆਂ ਹੀ ਸੂਈਆਂ ਸਵਾਈਆਂ ਵਾ। ਅੱਗੇ ਵੀ ਅਸੀਂ ਬੇਨਤੀ ਕੀਤੀ ਆ ਤੇ ਹੁਣ ਵੀ ਬੇਨਤੀ ਕਰਾਂਗੇ ਕਿ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਵੀ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾ ਲੇ।
ਆਹ ਹਰਪੀ ਜੀ ਫੋੜ ਜੀ ਆ, ਸੁੱਕੀ ਆ, ਜਾਂ ਕੋਈ ਆਖੂਗਾ ਤੇ ਵੱਢ ਦਾਂਗੇ, ਕੋਈ ਐਡਾ ਵੱਡਾ ਨਹੀਂ ਇਸ਼ੂ ਨਹੀਂਗਾ ਕੋਈ, ਸੁੱਕਾ ਪਿਆ ਵਾ।
ਠੀਕ ਹੈ, ਇੱਕ ਪਾਸੇ ਦੀ ਅਫੋਰਡ ਜੀ ਆ ਬਸ।
ਹਾਂ, ਆਖਣਗੇ ਤਾਂ ਵੱਢ ਕੇ ਵੱਢ ਕੇ ਘੱਲਦਾ।
ਠੀਕ ਹੈ ਜੀ। ਉਸ ਤਰ੍ਹਾਂ ਇਹ ਆ ਕਿ ਕੱਦ ਕਾਠ ਬੋਡੀ weight ਜਿਹੜਾ ਇਹਦਾ ਠੀਕ ਹੈ, ਸਾਂਭੀ ਸੁੰਭੀ ਚੰਗੀ ਹੈ ਉਸ ਤਰ੍ਹਾਂ ਪਿੱਛੋਂ ਜਿੱਥੋਂ ਵੀ ਆਈ ਹੈ। ਹੁਣ ਪੰਜ ਕੁ ਕਿਲੋ ਦੁੱਧ ਦੱਸਦੇ ਇਹਦੇ ਕੋਲ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹ ਵੀ ਹਰਪ੍ਰੀਤ ਜੀ ਫੋਨ ਤੇ ਕਰ ਲਾਂਗੇ।
ਅੱਛਾ, ਜਾਇਜ਼ ਹੀ ਇਹਦਾ ਵੀ।
ਹਾਂਜੀ, ਜਾਇਜ਼ ਹੀ ਆ।
ਠੀਕ ਹੈ, ਫੋਨ ਤੇ ਕਰੀ ਜਾਣੇ ਸਾਰੇ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਸੂਈਆਂ ਸਵਾਈਆਂ ਆਪਦੇ ਵੇਖ ਕੇ ਚਾ ਕੇ ਲੈ ਜਾਣ ਵੀਰ ਜੀ, ਤਸੱਲੀ ਕਰਕੇ ਵੀਰ ਜੀ ਖੜਨਾ ਆਪ।
ਤਸੱਲੀ ਕਰਕੇ ਖੜਨਾ ਨਾ। ਠੀਕ ਹੈ ਵੀਰ ਜੀ। ਆਹ ਪਸ਼ੂ ਆ ਜਿਹੜੇ ਤਿੰਨ ਆ, ਤਿੰਨੇ ਸੂਈਆਂ ਸਵਾਈਆਂ। ਇੱਥੇ ਆਓ, ਆਪਣੇ ਥਣ ਵੇਖੋ, ਚੰਗੀ ਤਰ੍ਹਾਂ ਚਵਾਈ ਕਰੋ, ਪਾਸ ਕਰੋ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਖੜੋ।
ਹਾਂ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।